ਲੁਧਿਆਣਾ ਦੇ ਟੱਬਾ ਰੋਡ ਇਲਾਕੇ ਦੇ ਵਿੱਚ ਆਏ ਦਿਨ ਲੁੱਟਾਂ ਤੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਪਰ ਪੁਲਿਸ ਦੇ ਵੱਲੋਂ ਵੀ ਅਪਰਾਧੀ ਅੰਸਰਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਇਸੇ ਲੜੀ ਤਹਿਤ ਟੱਬਾ ਥਾਣੇ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਦੋਂ 24 ਘੰਟੇ ਦੇ ਵਿੱਚ 35 ਲੱਖ ਰੁਪਏ ਦੀ ਚੋਰੀ ਦੀ ਘਟਨਾ ਨੂੰ ਸੁਲਝਾ ਲਿਆ ਗਿਆ ਤੇ ਚੋਰੀ ਕਰਨ ਵਾਲੇ ਚਾਰ ਦੋਸ਼ੀਆਂ ਦੇ ਵਿੱਚੋਂ ਦੋ ਨੂੰ ਕਾਬੂ ਕੀਤਾ ਗਿਆ ਜਿਸ ਸੰਬੰਧੀ ਏਜੀਸੀ ਨੇ ਜਾਣਕਾਰੀ ਦਿੱਤੀ ਉਹਨਾਂ ਦੱਸਿਆ ਹੈ ਕਿ ਟੈਕਨੀਕਲ ਜਾਂਚ ਦੇ ਨਾਲ ਜਾਂਚ ਕਰਨ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਨੂੰ ਚੋਰੀ ਦੀ ਰਕਮ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਦੋ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਕਰਨ ਦੀ ਗੱਲ ਆਖੀ ਹੈ। ਸੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੇ ਆ ਨੇੜੇ ਸਤਸੰਗ ਘਰ ਹੈਗਾ ਟੱਬਾ ਰੋਡ ਲੁਧਿਆਣਾ ਦਾ ਕੇ। ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀ ਕਿ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦੁਆਰਾ ਚਾਰ ਬੰਦਿਆਂ ਵੱਲੋਂ ਔਰ ਉਹਨਾਂ ਦਾ ਨਾਂ ਜਿਹੜਾ ਸੀਗਾ ਇਹ ਸਾਨੂੰ ਪਤਾ ਲੱਗ ਗਿਆ ਸੀ ਕਿ ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ ਸਾਨੂੰ ਪਤਾ ਲੱਗਾ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ 35 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਆਪਣਾ ਥੋਂ ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ ਸੋ ਇਹ ਜਿਹੜੇ 35 ਲੱਖ ਦੇ 35 ਲੱਖ ਰੁਪਏ ਜਿਹੜੇ ਹੈਗੇ ਅਸੀਂ 48 ਘੰਟਿਆਂ ਦੇ ਵਿੱਚ ਪਿਛੇ ਕਵਰ ਕਰਕੇ ਦੋ ਦੋਸ਼ੀ ਜਿਹੜੇ ਆ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਵਾਹਯੋਗ ਸੀਪੀ ਸਾਹਿਬ ਫਰਦਗ ਕੁਲਦੀਪ ਸਿੰਘ ਚਾਹਲ ਔਰ ਦਾ ਜਸਪਰੀਸਿੰਗ ਤੇਜਾ ਉਹਨਾਂ ਨੇ ਵਧੀਆ ਟੀਮ ਬਣਾ ਕੇ ਇੱਕ ਜਿਹੜੀ ਸੀਆਈਏ ਦੀ ਔਰ ਐਸਐਚਓ ਤੇ ਬਰੀਏ ਐਸਸੀਪੀ ਜਿਹੜੇ ਈਸਟ ਹੈਗੇ ਨੇ ਰੂਪੀ ਦੇ ਦਿਸ਼ਾ ਨਿਰਦੇਸ਼ ਜਿਹੜੀ ਸੀਗੀ ਬਣਾਈ ਔਰ ਇਹਨੇ ਜਿਹੜੇ ਹੈ 248 ਆਵਰ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟ੍ਰੇਸ ਕਰਕੇ ਜਿਹੜਾ ਹੈਗਾ 100% ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰ ਲਈ ਹੈਗੀ ਆ ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸੋਮੇਤੇ ਸਤਿਅਮ ਰਾਜਪੂਤ ਜਿਹੜੇ ਸੀਗੇ ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਲਾਗੋਂ ਹੈਗਾ ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਪਿੱਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਤਾਰ ਕਰਨੇ ਬਾਕੀ ਹੈ ਸਰ ਇਹਨਾਂ ਇਸ ਡਾਕਟਰ ਵਾਰਦਾਸ ਦਾ ਮਾਸਟਰਮਾਈਂਡ ਕੋਈ ਇਹਨਾਂ ਦੇ ਕਿਹੜਾ ਸੀ ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ ਇਹ ਦੋਨੇ ਜਿਹੜੇ ਫੜੇ ਗਏ ਨੇ ਸੁਮੇਤ ਔਰ ਜਿਹੜੇ ਰਾਜਪੂਤ ਹੈਗੇ ਨੇ ਇਹ ਦੋਨੇ ਹੀ ਸੀਗੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮੇਤ ਜਿਹੜਾ ਕੁਮਾਰ ਕਰਕੇ ਸੀਗਾ ਉਹ ਫੈਕਟਰੀ ਦੇ ਵਿੱਚ ਹੀ ਸੀਗੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੇ ਪੈਸੇ ਹੁੰਦੇ ਨੇ ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਕਿ ਉਹਨਾਂ ਦੀ ਰਿਕਵਰੀ ਹੋਈ ਹੋਈ ਹੈ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਮੈਂ ਜ਼ਿਆਦਾ ਨਹੀਂ ਡੀਟੇਲ ਸ਼ੇਅਰ ਕਰਾਂਗਾ ਕਿ ਉਹਨਾਂ ਦੀ ਸਿਕਿਉਰਿਟੀ ਲ ਪਰ ਉਹਨਾਂ ਨੂੰ ਆਈਡੀਆ ਸੀਗਾ ਕਿ ਇਸ ਦਿਨ ਆ ਨਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ ਜਾਂਦਾ ਇਹ ਮਤਲਬ ਕਿ ਸਰ ਇੰਡੀਆ ਕੇ ਇਹਨਾਂ ਨੂੰ ਕ੍ਰਿਮੀਨਲ ਬੈਕਗ੍ਰਾਉਂਡ ਦੇ ਨਾਲ ਸਾਹਮਣੇ ਆਇਆ ਨਹੀਂ ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈਗੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗ੍ਰਾਉਂਡ ਜਿਹੜੀ ਹੈਗੀ ਕ੍ਰਿਮੀਨਲ ਦੀ ਜਿਹੜੀ ਹੈ ਨਾ ਨਹੀਂ ਲੇਕਿਨ ਸਰ ਇਹ ਜਿਹੜੇ ਦੋ ਦੋ ਪੜੇ ਹਿਸਟਰੀ ਜਿਹੜੇ ਦੋ ਹੈਗੇ ਨੇ ਉਹ ਕਿਦਾਂ ਧਾਲਵੇਂ ਕਿਦਾਂ ਦਾ ਹੋਇਆ ਇਹਨਾਂ ਦਾ ਫੈਟੇ ਤੋਂ ਵਾਕਫ ਸੀਗੇ ਚਾਰੋਂ ਦੇ ਚਾਰੋਂ ਤੇ ਚਾਰੋਂ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ ਇੰਪਲੋਇਡ ਹੈ ਕੰਮ ਕਰਦਾ ਸੀਗਾ ਪਰ ਉਸ ਨੂੰ ਇਨਫਾਰਮ ਇਹ ਨਹੀਂ ਕਿ ਜਿਹੜਾ ਹੈਗਾ ਜਦੋਂ ਵੀਕਲੀ ਜਿਹੜੀ ਇਕੱਠੀ ਹੋ ਕੇ ਇੰਨੀ ਹੁੰਦੀ ਹੈ ਸੋ ਉਸ ਹਿਸਾਬ ਨਾਲ ਕੰਮ ਜਿਹੜਾ ਕਰਦਾ ਸੀ ਸਰ ਤੇ ਇਹਦਾ ਸੁਮਿਤ ਕਰਦਾ ਸੀਗਾ ਜੀ ਸੁਮਿਤ ਤੇ ਸੱਤੇ ਮਾਰਿਆ ਕਿੰਨੇ ਟਾਈਮ ਤੋਂ ਕਰ ਰਿਹਾ ਸੀ ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀਗਾ ਜੀ ਮੈਂ ਚਾਰ ਪੰਜ ਇਹ ਜਿਹੜੇ ਫਾਇਲ ਪੇਪਰ ਹੁੰਦੇ ਆ ਨਾ ਜੀ ਆਪਣੇ ਉਹਨਾਂ ਦੀ ਇਹ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ ਜਿਹਨੂੰ ਅਸੀਂ ਗਡੌਂ ਕਹਿੰਦੇ ਆ ਆਪਾਂ ਉਸੇ ਫਾਇਲ ਪੇਪਰ ਦਾ ਗਡੌਂ ਸੀਗਾ ਉਹਦੇ ਵਿੱਚ ਇਹ ਸਰ ਇਸ ਇਹ ਜੋ ਉਹ ਲੈਨੇ ਮਨੀ ਲਿੰਗ ਦੀ ਸੀ ਗਾ ਕਿ ਕਿਹ ਰਿਸੀ ਪਿੱਛੋ ਦੀ ਰਿਵਰਸ ਕੀਤੇ ਗਏ ਨੇ ਕਿੱਦਾਂ ਪਤਾ ਲੱਗ ਪਾਇਆ ਕਿ ਕਿਹ ਯੂਜ਼ ਕੀਤੀ ਕੁਛ ਪੈਸਾ ਯੂਜ਼ ਕੀਤਾ 35 ਲੱਖ ਦੇ ਵਿੱਚੋਂ ਜਿਹੜਾ ਮੈਂ ਤੁਹਾਨੂੰ ਉਹ ਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ ਇਮੀਡੀਏਟਲੀ ਸਾਡੇ ਸੀਪੀ ਸਾਹਿਬ ਨੇ ਜੁਆਇੰਟ ਸੀਪੀ ਸਾਹਿਬ ਨੇ ਜਿਹੜੀ ਹੈਗੀ ਹੈ ਇਮੀਡੀਏਟਲੀ ਟੀਮ ਬਣਾਤੀ ਤੈਨੂੰ ਇਨਵੈਸਟੀਗੇਟ ਕਰਨੇ ਸੋ ਇਹਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਹੈ ਸੀਸੀਟੀਵੀ ਦਾ ਕੋਲ ਡਿਟੇਲਸ ਜਿਹੜੀ ਹੈਗੀ ਹਨ ਦੀ ਜਿਹੜੀ ਹੈਗੀ ਉਹ ਸਟੱਡੀਜ਼ ਕਰਕੇ ਫਿਰ ਇਹਨਾਂ ਨੂੰ ਜਿਹੜਾ 48 ਆਰ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਨੈਪ ਕਰਕੇ ਰੱਖਦੇ ਕੋਈ ਤਾਂ ਹੀ ਕੱਟੇ ਚੋਂ ਨਾਲ ਫੜ ਤਾਂ ਲਿੱਤਾ ਗਿਆ ਲੇਕਿਨ ਕੁਝ ਮਹੀਨੇ ਇਹਨਾਂ ਨੇ ਯੂਜ਼ ਕੀਤੀ ਕਿੱਥੇ ਮਤਲਬ ਇਸਤੇਮਾਲ ਕੀਤੀ ਕਿਉਂਕਿ ਰਤਮ ਬਹੁਤ ਵੱਡੀ ਸੀ ਕਿ ਰਤਮ ਪਹਿਲਾਂ ਇਸ ਤੋਂ ਪਹਿਲਾਂ ਕਿ ਇਹ ਕਾਰ ਪਾਉਂਦੇ ਇਹਨਾਂ ਦੀ ਅਜੀਬ ਮਨਸ਼ਾ ਸੀਗੀ ਕਰਨ ਹੀ ਹੈਗੀ ਹੈ ਤੇ ਉਹਨੇ ਅਸੀਂ ਰਿਕਵਰ ਕੀਤਾ ਜਿਹੜਾ ਵੀਕਲ ਇਸਤੇਮਾਲ ਕੀਤਾ ਸੀ ਕਿਸ ਸਾਡੇ ਮਨ ਨੂੰ ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਇੱਕ ਗੱ ਮਤਲਬ ਇਹ ਤੁਹਾਨੂੰ ਸੰਦੂਕ ਲੋਣੀ ਤੋਂ ਇਹ ਰਿਵੈਸਟ ਕੀਤਾ ਗਿਆ ਚਲੋ ਗੱਡੀ ਕਿੱਥੇ ਲਗਾ ਕੇ ਫਿਰ ਦੂਜੀ ਗੱਡੀ ਚੇਂਜ ਕੀਤੀ ਉਹ ਜਿਹੜੀ ਹੈਗੀ ਪਾਰਟ ਆਫ ਇਨਵੈਸਟੀਗੇਸ਼ਨ ਸਾਰੇ ਰਿਮਾਂਡ ਲੈ ਲਿਆ ਅੱਜ ਹੀ ਇਹਨਾਂ ਦਾ ਰਿਮਾਂਡ ਲਿਆ ਆ ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਕੈਵਿਡੈਂਸਿਸ ਹੁੰਦੇ ਨੇ ਸਾਰੇ ਜੋੜ ਕੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਹੁਣ 2 ਦਿਨ ਦਾ ਇਹਨਾਂ ਦੀ ਕਿੰਨੀ ਕੇਸ ਹੈ ਜੀ ਇਹਨਾਂ ਦੀ ਜੇ ਉਮਰ ਤਕਰੀਬਨ ਜਿਹੜੀ ਤੁਸੀਂ ਕਿਹਾ ਸੀ 35 ਸਾਲ ਦੀ ਸਰ ਇਹ ਉਪ ਦੇ ਰਹਿਣ ਵਾਲੇ ਨਹੀਂ ਸਾਡੇ ਤੋਂ ਬਾਹਰ ਦੇ ਤੇ ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ ਯੂਪੀ ਸਰ ਜੀ ਤੁਮੀਤੋ ਲਾਵਾ ਵੀ ਹੋਰ ਵੀ ਕੋਈ ਫੈਕਟਰੀ ਦਾ ਬੰਦਾ ਇਹਨਾਂ ਨਾਲ ਇਨਵੋਲਵ ਦਾ ਜਾਣਕਾਰੀ ਦੇਣ ਦੇ ਵਿੱਚ ਇਹ ਤਾਂ ਦੇਖੋ ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਰਮਾਨ ਲੈ ਕੇ ਬਰੀਕੀ ਨਾਲ ਪੁਛਗਿਛ ਕਰਾਂਗੇ ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਸਰ ਸਰ ਇਹ ਨਸ਼ੇ ਦੀ ਅੰਦਰ ਦੇ ਨਸ਼ੇ ਦੀ ਨਹੀਂ ਨਸ਼ੇ ਵਾਲੀ ਨਹੀਂ ਹੈਗੀ ਆ ਇਹ ਬੇਸਿਕਲੀ ਤੁਹਾਨੂੰ ਇਹੀ ਕਹਿ ਸਕਦਾ ਕਿ ਇਹਨਾਂ ਨੂੰ ਆਈਡੀਆ ਸੀ ਸੋ ਮਨ ਦੇ ਵਿੱਚ ਲਾਲਚ ਆ ਗਿਆ ਕਿ ਅਸੀਂ ਇਹ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਜਾਈ ਸੋ ਉਸ ਕਰਕੇ ਦੇਖੀ ਸਰ ਜਦੋਂ ਦਾਖਲ ਹੋਏ ਫੈਕਟਰੀ ਦੇ ਵਿੱਚ ਇੱਕ ਤਾਂ ਤੁਸੀਂ ਕਹ ਰਹੇ ਐਮਪਲਾਈ ਸੀਗਾ ਫਿਰ ਤਿੰਨ ਦਾਖਲ ਜਦੋਂ ਹੁੰਦੇ ਨੇ ਕੀ ਕਹਿ ਕੇ ਦਾਖਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਨਹੀਂ ਇਹਨਾਂ ਨੇ ਜੇ ਪਹਿਲਾਂ ਗੇਟ ਦਾ ਲਾਕ ਤੋੜਿਆ ਫਿਰ ਗੇਟ ਦੇ ਲਾਕ ਤੋੜਨ ਤੋਂ ਬਾਅਦ ਤੇ ਜਿਹੜਾ ਸੀਗਾ ਦੂਸਰਾ ਤੋੜਿਆ ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਜਣਾ ਤੇ ਪੈਸੇ ਆਮ ਜਿੱਦਾਂ ਆਪਾਂ ਐਮਪਲਾਈ ਜਿਹੜਾ ਪੁਰਾਣਾ ਸੀਗਾ ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ ਸੋ ਇਸ ਕਰਕੇ ਪਹਿਲਾ ਗੇਟ ਜਿੱਦਾਂ ਆਮ ਫੈਕਟਰੀ ਦਾ ਹੁੰਦਾ ਉਹ ਤੋੜਿਆ ਗੇਟ ਫੇਰ ਅੱਗੇ ਤੋੜਿਆ ਸਰ ਪਾਰਟ ਆਫ தி ਇਨਵੈਸਟੀਗੇਸ਼ਨ ਆ ਇਸ ਵਾਇਸ ਚਲੋ ਅਸੀਂ ਪੁੱਛਣ ਚੱਲੇ ਜੀ ਕਿ ਅਲੱਗੇ ਵਿੱਚ ਡਿਊਰਿੰਗ ਕਿੰਨੀ دیر ਗੱਲਬਾਤ ਹੋਈ ਦੇਖੋ ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਵਾਂਗਾ ਸਰ ਇਹ ਬੜੇ ਨਹੀਂ ਹੀ ਕਿੰਨੇ ਗਾ ਏ ਪਤਾ ਪੜਾ ਹੈ ਡਿਊਰਿੰਗ ਇਨਵੈਸਟੀਗੇਸ਼ਨ ਦੇਖੇ ਸਰ ਇੱਕ ਛੋਟਾ ਸਵਾਲ ਹੈ ਪੱਤਰਕਾਰ ਭਾਈ ਜੀ ਸਰ ਮੋਰਟਲ ਪੱਤਰਕਾਰ ਦਾ ਕੋਟਰ ਮੇਰੇ ਸਰ ਦੇਖੋ ਅਮੇਸ਼ਾ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆ ਉਹਨੂੰ ਡਿਟੈਕਟ ਕਰਨ ਦੇ ਵਿੱਚ ਟਾਈਮ ਤਾਂ ਥੋੜਾ ਲੱਗਦਾ ਆ ਬਟ ਮੈਂ ਤੁਹਾਨੂੰ ਉਮੀਦ ਦਿਵਾਉਣਾ ਹੈ ਕਿ ਬਹੁਤ ਜਲਦੀ ਜਿਹੜਾ ਹੈਗਾ ਕਰ ਲਿਆ ਜਾਏਗਾ ਉਹਦੇ ਵਿੱਚ ਅਸੀਂ ਕਾਫੀ ਸੀਸੀਟੀਵੀ ਫੁਟੇਜ ਲੀਡ ਜਿਹੜੀ ਹੈਗੀ ਆ ਉਹ ਫਾਲੋ ਕਰ ਲਈ ਹੈ ਔਰ ਮੈਨੂੰ ਉਮੀਦ ਹੈ ਕਿ ਅਗਲੀ ਪ੍ਰੈਸ ਕਾਨਫਰੰਸ ਤੱਕ ਤਾਂ ਮੈਂ ਲੱਭ ਦਾਂਗਾ ਲੇਕਿਨ ਸਰ ਐਮਬੀ ਮੋਸਟਲੀ ਪਲਾਨ ਦੇ ਖਾਣ ਦੇ ਘਰੋਂ ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਹਰ ਜਗ੍ਹਾ ਪੁਲਿਸ ਦੇ ਰਿਸੋਰਸ ਲਿਮਟਿਡ ਹੁੰਦੇ ਨੇ ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਨੇ ਹਰ ਜਗ੍ਹਾ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਹਾਦਸਾ ਕਿਤੇ ਵੀ ਹੋ ਸਕਦਾ ਸੋ ਚੋਰੀ ਵੀ ਕਿਤੇ ਜਿਹੜੀ ਹੈਗੀ ਆ ਉਹ ਕਰ ਸਕਦੇ ਆ ਹੁਣ ਜਦੋਂ ਫੜਿਆ ਜਾਏਗਾ ਉਦੋਂ ਪਤਾ ਕੀਤਾ ਜਾਏਗਾ ਵੀ ਉਹਦੀ ਮਨਸ਼ਾ ਕੀ ਸੀ ਜਾਂ ਕਿਸ ਤਰੀਕੇ ਨਾਲ ਸਰ ਪਥਾਣੇ ਦੇ ਬਾਹਰ ਇਹੋ ਜੀ ਘਟਨਾ ਹੋਣੀ ਕਿਤਨਾ ਕਿਤੇ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਆ ਉਹ ਵੀ ਥਾਣੇ ਦੇ ਆਸ ਤੋਂ ਪਹਿਲਾਂ ਸੋਚਣੀ ਉੱਥੇ ਬਾਈਕ ਵਹੀਕਲ ਆਪਣਾ ਲੱਗਾਈਏ ਨਾ ਲੱਗਾਈਏ ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜਿੰਨੇ ਕਿ ਜਿੰਨੇ ਕਿ ਹੁੰਦੀ ਹੈ ਰਿਕਵਰੀ ਜਦੋਂ ਚੋਰੀ ਹੁੰਦੀ ਹੈ ਤਾਂ ਰਿਕਵਰੀ ਵੀ ਹੁੰਦੀ ਹੈ ਦੇਖੋ ਤੁਹਾਡੇ ਸਾਹਮਣੇ ਕੇਸ ਹੋਇਆ ਵਾਰਦਾਤ ਹੁੰਦੀ ਹੈ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਕਰਾਇਂ ਵੀ ਉਦੋਂ ਦੀ ਹੁੰਦੀ ਹੈ ਡਿਟੈਕਸ਼ਨ ਵੀ ਜਦੋਂ ਹੁੰਦੀ ਹੈ ਪੁਲਿਸ ਦੇ ਕੰਮ ਹੀ ਦੋ ਹੈ ਡਿਟੈਕਸ਼ਨ ਐਂਡ ਪ੍ਰਿਵੈਂਸ਼ਨ ਜੇ ਪ੍ਰਿਵੈਂਸ਼ਨ ਨਹੀਂ ਕਰ ਸਕਦਾ ਡਿਟੈਕਟ ਕਰ ਲਓ ਹੁਣ ਤੁਹਾਡੇ ਸਾਹਮਣੇ ਕੇਸ ਦਰਜ ਕੀਤਾ ਆ ਕੇਸ ਦੀ ਉਹੀ ਹੈ ਜ਼ਰੂਰ ਤੁਹਾਡਾ ਕੇਸ ਹੀ ਤੁਹਾਡਾ ਸੋਲਵ ਕਰਕੇ ਚੰਗੀ ਤਰ੍ਹਾਂ ਕਰਕੇ ਤੁਹਾਨੂੰ ਜਲਦੀ ਦਾਂਗੇ। ਥੈਂਕ ਯੂ। ਮਤਲਬ ਕਈ ਇਹਦੇ ਜੋ ਹੋਰ ਵੀ ਸੋਰਸ ਲਗਾ ਕੇ ਪਤਾ ਲੱਗ ਸਕਦਾ ਹੈ ਕਿ ਹੋਰ ਕਿਤੇ ਕਿਤੇ ਨੇ ਬ੍ਰੇਕ ਕੀਤੇ ਹੋ ਮੋਟਰ ਦਾ ਥੋੜੇ ਨੇ ਜਾਂ ਲੱਗੇ ਗਏ ਨੇ। ਜ਼ਰੂਰ ਜਦੋਂ ਇਹ ਫੜ ਕੇ ਜ਼ਰੂਰ ਤੁਹਾਨੂੰ ਥੈਂਕ ਯੂ। ਠੀਕ ਹੈ। ਅਗਲੀ ਦੂਜੀ ਵਾਰ ਅਸੀਂ ਕੋਲਾ ਜੁਆ ਰਹੇ ਹਾਂ। ਹਾਂ ਥੈਂਕ ਯੂ।